ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਅਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੇਰੋਂ ਦੇ।
ਕੀ ਮਸਲਾ ਸਾਰਾ?
ਮਸਲਾ ਭਾਜੀ ਆ ਮੁੰਡਿਆਂ ਮੁੰਡਿਆਂ ਦੀ ਲੜਾਈ ਹੈ, ਪਰ ਮੁੰਡਿਆਂ ਨੇ ਗਲਤ ਕੀਤਾ ਵਾ। ਉਹ ਜਨਾਨੀ ਕੱਲੀ ਵੇਖ ਕੇ ਘਰ ਵਿੱਚ ਪਏ ਆ ਤੇ ਕੱਲੀ ਜਨਾਨੀ, ਦੋ ਛੋਟੇ ਛੋਟੇ ਬੱਚੇ ਆ। ਉਹਨੇ ਇਹ ਕੋਈ ਗੱਲ ਥੋੜੀ ਇਹਨਾਂ ਦੀ ਬੰਦਿਆਂ ਵਾਲੀ ਹੈ। ਬਾਕੀ ਘਰ ਬੂਹਾ ਤੁਸੀਂ ਆਪ ਵੇਖ ਚੁੱਕੇ ਜੋ ਸਾਰਾ ਕੁਛ, ਕਿਸ ਤਰ੍ਹਾਂ ਇਹਨਾਂ ਭੰਨਿਆ ਤੋੜਿਆ ਵਾ ਬਿਨਾਂ ਕਸੂਰ ਤੋਂ। ਅਜੇ ਤੀਕਰ ਆਖ ਦਿੰਦੇ ਫੈ ਮੁੰਡੇ ਦੇ ਫੈਸਲੇ ਬੜੇ ਕਿਰਾਏ ਕੀਤੇ, ਲੋਕੀ ਆਂਦੇ ਆ। ਮੈਂ ਅਸੀਂ ਤੇ ਇੱਕ ਫੈਸਲੇ ਤੇ ਗਏ ਨਹੀਂ ਜੇ, ਤੇ ਦੁਨੀਆ ਮਨੋਂ ਹੀ ਗੱਲਾਂ ਬਣਾ ਬਣਾ ਕੇ ਕਹੀ ਜਾਂਦੀ ਆ, ਪਰ ਗਲਤ ਗੱਲ ਆ, ਉਹਨਾਂ ਨਾਲ ਨਾ ਇਨਸਾਫੀ ਵਾਲੀ ਗੱਲ ਆ ਇਹ, ਪਰ ਚੱਜ ਦੀ ਗੱਲ ਕਰਨੀ ਚਾਹੀਦੀ ਹੈ।
ਪਰ ਉਹ ਕਹਿੰਦੇ ਨੇ ਕਿ ਜਿਹੜੀ ਵੀ ਲੜਾਈ ਕਰਾਈ ਹੈ ਸੋਨੇ ਸਰਪੰਚ ਨੇ ਕਰਾਈ ਹੈ।
ਨਹੀਂ ਜੀ, ਉਹ ਬੇਕਸੂਰ ਆ। ਉਹ ਕਿਤੇ ਕਿਸੇ ਨੂੰ ਥੋੜੀ ਆਂਦਾ ਜਾ ਕੇ ਘਰ ਘਰ ਕਿ ਤੁਸੀਂ ਲੜਾਈ ਕਰੋ ਜਾ ਕੇ। ਘਰ ਘਰ ਕੋਈ ਨਹੀਂ ਕਹਿੰਦਾ ਲੜਾਈ ਕਰੋ। ਬਸ ਇਹ ਮੁੰਡਿਆਂ ਦੀ ਬਹਿਣੀ ਖਲੋਣੀ ਆ, ਇੱਕ ਦੂਜੇ ਨਾਲ ਉੱਠਣੀ ਆ, ਬਸ ਇਸੇ ਗੱਲ ਦਾ ਜ਼ਿਆਦਾ ਰੱਟਾ ਕੀ ਇਹ ਬਹਿੰਦੇ ਖਲੋਂਦੇ ਕਿਉਂ ਇੱਕ ਦੂਜੇ ਨਾਲ। ਪਰ ਮੁੰਡੇ ਆਂਦੇ ਅਸੀਂ ਵੀ ਨਹੀਂ ਇੱਕ ਦੂਜੇ ਤੋਂ
ਉਹਨਾਂ ਦਾ ਹੋਰ ਦੋਸ਼, ਉਹ ਕਹਿੰਦੇ ਨੇ ਕਿ ਇਸ, ਇਹ ਨਸ਼ਾ ਪੱਤਾ ਵੇਚਦੇ ਨੇ ਤੇ ਇਹ ਨਸ਼ੇ ਪੱਤੇ ਦੀ ਆੜ ਦੇ ਵਿੱਚ ਹੀ ਇਹ ਸਾਰਾ ਕੁਝ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ।
ਨਹੀਂ ਨਹੀਂ ਭਾਜੀ, ਇਹ ਉਹ ਪੀਂਦੇ ਤੱਕ ਨਹੀਂ ਤਾਂ ਉਹਨਾਂ ਨਸ਼ਾ ਕਰਨਾ ਕਰਨਾ ਕਰਾਉਣਾ ਕੀ ਕਰਨ ਨੂੰ ਆ। ਉਹ ਤਾਂ ਕੁਝ ਖਾਂਦੇ ਪੀਂਦੇ ਹੀ ਨਹੀਂ ਸਾਡੇ ਮੁੰਡੇ। ਇਹ ਜਾਣ ਕੇ ਕਹੀ ਜਾਂਦੇ ਆ, ਇਹ ਜਾਣ ਕੇ ਗੁੰਡਾਗਰਦੀ ਇਹ ਕਰਨ ਡਏ ਆ ਤੇ ਨਾ ਉਹਨਾਂ ਦਾ ਲਾਉਣ ਡਏ ਆ। ਉਹਨਾਂ ਹਾਰ ਕੇ ਹੱਥ ਚੁੱਕੀ ਆ ਕਿ ਇਹਨਾਂ ਦਾ ਕਰਕੇ ਕਿ ਇਹਨਾਂ ਇਸ ਤਰ੍ਹਾਂ ਨਹੀਂ ਟਿਕਣ ਦੇਣਾ ਸਾਨੂੰ।
ਉਹਨਾਂ ਨੇ ਕਿਹਾ ਕਿ ਸਾਡੇ ਅ, ਟਰੰਕ ਟਰੁੰਕ ਵੀ ਭੰਨ ਗਏ ਨੇ, ਸਾਡੇ ਪੈਸੇ ਵੀ ਚੋਰੀ ਕਰਕੇ ਲੈ ਗਏ ਨੇ।
ਨਹੀਂ ਭਾਜੀ, ਸਾਰੇ ਝੂਠ ਆ, ਇਹ ਝੂਠ ਆ। ਅੱਧੀ ਰਾਤ ਉਹਨਾਂ ਗਹਿਣਾ ਗੱਟਾ ਕੀ ਕਰਨਾ ਸੀ, ਦੱਸੋ ਤੁਸੀਂ? ਹਾਂਜੀ, ਗਹਿ ਉਹ ਤੇ ਜਿਹੜੀ ਕੰਮ ਲਈ ਆਏ ਫਿਰ ਉਹ ਕਰਕੇ ਜਾਣਾ। ਜੋ ਉਹਨਾਂ ਦੇ ਘਰ 'ਚ ਹੋਇਆ ਉਹਨਾਂ ਉਹ ਜਾ ਕੇ ਉਹਨਾਂ ਦੇ ਘਰ 'ਚ ਕੀਤਾ ਹੈ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ 'ਚ ਗੱਲ ਅਸੀਂ ਇਹੋ ਕਹਿੰਦੇ ਆ ਕਿ ਚਲੋ ਉਹਨਾਂ ਨਾਲ ਇਨਸਾਫ ਹੋਵੇ ਉਹਨਾਂ ਦਾ।
ਠੀਕ।
ਹਾਂਜੀ, ਨਹੀਂ ਆ, ਪਰ ਇਸ ਤਰ੍ਹਾਂ ਚਾਹੀਦਾ ਨਹੀਂਗਾ। ਦੋ ਬੱਚੇ ਆ ਤਿੰਨ ਉਹਦੇ, ਪਰ ਦੁਨੀਆ ਨੇ ਉਹਦਾ ਪਿਓ ਪੂਰਾ ਆ, ਜਿਉਂ ਦੁਨੀਆ ਨੇ ਅੱਤ ਚੁੱਕੀ ਹੋਈ ਆ।
ਠੀਕ ਹੈ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਲਖਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਨੇ?
ਸੇਰੋਂ ਦੇ ਰਹਿਣ ਵਾਲੇ ਹਾਂ।
ਪਿੰਡ ਸੇਰੋਂ ਦੇ ਵਿੱਚ ਜਿਹੜੀ ਇਹ ਲੜਾਈ ਝਗੜਾ ਹੋਇਆ, ਸਾਰਾ ਮਸਲਾ ਕੀ ਹੈ?
ਮਸਲਾ ਇਹੋ ਹੀ ਆ ਜੀ, ਅਸੀਂ ਹੈਗੀਆਂ ਵਿਧਵਾ ਵਾਂ, ਬੱਚੇ ਸਾਡੇ ਚਲੋ ਇੱਕ ਦੂਜੇ ਦੇ ਮਗਰ ਆਉਣਾ ਪੈਂਦਾ, ਤੇ ਸਾਡੇ ਘਰਾਂ ਦੀ ਬਰਬਾਦੀ ਕਰਤੀ ਇਹਨਾਂ ਨੇ ਮ- ਮੁੰਡੇ ਮੰਗਾ ਮੰਗਾ ਕੇ। ਤੇ ਸਾਡੇ ਜੀ ਜਦੋਂ ਮਰਨ ਤੇ ਆ ਗਏ, ਉਦੋਂ ਅਸੀਂ ਸਰਪੰਚ ਦੇ ਗੜੀ ਰੋਏ ਪਿੱਟੇ ਆ ਵੀ ਘਰੋਂ ਨਿਕਲਿਓ, ਜੇ ਸਰਪੰਚ ਸਾਹਿਬ ਅਸੀਂ ਮਰ ਗਏ ਤੇ ਫੇਰ ਹੀ ਆਉਣਾ। ਫਿਰ ਅਰਜੀਤ ਸਿੰਘ ਆਇਆ, ਨਾਲ ਸੋਹਣਾ ਸਰਪੰਚ ਆ, ਇਹਨਾਂ ਦੋਵਾਂ ਪਾਰਟੀਆਂ ਦੀ ਹੈਲਪ ਕੀਤੀ ਆ। ਦੋਵਾਂ ਨੂੰ ਤਾਰ ਕੇ ਤੇ ਦੋਵਾਂ ਨੂੰ ਕਹਿ- ਦੋਵਾਂ ਨੂੰ ਕਿਹਾ ਕਿ ਤੁਸੀਂ ਬਹਿ ਜਾਓ, ਅਸੀਂ ਕਿਸੇ ਦੀ ਮਾੜੀ ਨਹੀਂ ਕਰਦੇ, ਤੇ ਨਾ ਉਹਨਾਂ ਮਾੜੀ ਕੀਤੀ ਆ। ਉਹਨਾਂ ਦੋਵਾਂ ਨੇ ਇੱਕੋ ਜਿਹਾ ਰੱਖਿਆ, ਤੇ ਅੱਜ ਉਲਟਾ ਉੱਠ ਕੇ ਆਣ ਕੇ ਉਹਨਾਂ ਦੀ ਪਾਰਟੀ ਦੇ ਬੰਦਿਆਂ ਨੇ ਸਾਡੇ ਸਰਪੰਚ ਦੇ ਨਾਲ ਧੱਕਾ ਕੀਤਾ। ਧੱਕਾ
ਉਹ ਕਹਿੰਦੇ ਨੇ ਜਿੰਨੀ ਵੀ ਗੁੰਡਾਗਰਦੀ ਕਰਾਈ ਹੈ ਸੋਨੇ ਸਰਪੰਚ।
ਝੂਠ ਬੋਲਦੇ ਆ ਇਹ, ਕੋਈ ਨਹੀਂ ਉਹਨੇ ਗੁੰਡਾਗਰਦੀ ਨਹੀਂ ਕਰਾਈ। ਗੁੰਡਾਗਰਦੀ ਜਿਨ੍ਹਾਂ ਦੇ ਘਰਾਂ ਦੇ ਵਿੱਚ, ਸਾਡਿਆਂ ਘਰਾਂ ਦੇ ਵਿੱਚ ਅਸੀਂ ਆਖਾਂਗੇ ਵੀ ਉਹਨਾਂ ਗੁੰਡਾਗਰਦੀ ਕਰੀ, ਕਿਸੇ ਨੇ ਕਰਾਈ। ਉਹਨਾਂ ਦੇ ਮੁੰਡਿਆਂ ਨੇ ਆਪੇ ਮੁੰਡੇ ਸੱਤ ਸੱਤ ਬਾਹਰੋਂ ਗੁੰਡਾਗਰਦੀ ਕੀਤੀ ਆ। ਅੱਜ ਵੀ ਇਸੇ ਵਕਤ ਵੀ ਕੋਈ ਜਥੇਦਾਰ ਨਹੀਂ ਛੱਡਣ ਡਿਆ, ਕੋਈ ਬਾਲਮੀਕਿਆ ਨਹੀਂ ਛੱਡਣ ਡਿਆ। ਸਾਡੇ ਘਰਾਂ ਦੇ ਵਿੱਚ ਹਜੇ ਵੀ ਸਾਨੂੰ ਖਤਰਾ ਵਾ ਵੀ ਉਹਨਾਂ ਨੇ ਆਣ ਕੇ ਸਾਨੂੰ ਮਾਰਨਾ ਹੀ ਮਾਰਨਾ।
ਠੀਕ।
ਹਾਂਜੀ, ਤੇ ਇਹ ਭਲਾ ਧਿਆਨ ਰਣਜੀਤ ਸਿੰਘ ਨੇ ਬਚਾਇਆ। ਉਹਨਾਂ ਨੂੰ ਵੀ ਅਸੀਂ ਫੋਨ ਲਾਇਆ ਵੀ ਸਰਪੰਚ ਸਾਹਿਬ ਲਾਇਓ ਪੁਲਿਸ, ਅਸੀਂ ਮਰ ਗਏ ਜੋ ਸਾਨੂੰ ਘਰੇ ਘੇਰ ਲਿਆ, ਸਾਨੂੰ ਅੰਦਰ ਹੀ ਆਣ ਕੇ ਘੇਰਤਾ। ਘੇਰ ਕੇ ਆਣ ਕੇ ਸਾਡੇ ਮੁੰਡਿਆਂ ਨੂੰ ਮਾਰ ਮਾਰ ਕੇ ਸੁੱਟੀ ਗਏ। ਅਸੀਂ ਵਾਹਾਂ ਹੀ ਮੁੰਡੇ ਬਚਾ ਕੇ ਅੰਦਰ ਦੇ, ਫਿਰ ਅਸੀਂ ਮੁੰਡਿਆਂ ਨੂੰ ਬਚਾਇਆ ਵਾ। ਸਾਡੇ ਬੱਚੇ ਬੱਚੇ ਨੂੰ ਆਣ ਕੇ ਮਾਰਦੇ ਲੱਗੇ ਸੀ। ਤੇ ਸਾਡੀ ਜੋ ਹੱਥ ਜੋੜ ਕੇ ਬੇਨਤੀ ਆ ਕਿ ਇਹ ਸਾਡਾ ਹੱਕੋ ਹੱਕ ਨਿਬੜਨਾ ਚਾਹੀਦਾ। ਹਾਂਜੀ।
ਕੀ ਨਾਮ ਤੁਹਾਡਾ?
ਸੁਰਿੰਦਰ ਕੌਰ।
ਕੀ ਮਸਲਾ ਸਾਰਾ ਪਿੰਡ ਸੇਰੋਂ ਦੇ ਵਿੱਚ ਜਿਹੜਾ ਝਗੜਾ ਹੋਇਆ?
ਮਸਲਾ ਇਹੋ ਕਿ ਯਾਰ ਬੇਲੀ ਇੱਕ ਦੂਜਾ ਇਕੱਠੇ ਹੁੰਦੇ ਆ ਤੇ ਲੋਕ ਵੇਖ ਕੇ ਬਹੁਤ ਸੜਦੇ ਪਏ, ਅਸੀਂ ਇਹਨਾਂ ਨੂੰ ਇਕੱਠੇ ਰਹਿਣ ਨਹੀਂ ਦੇਣਾ ਬਸ।
ਹੂੰ।
ਜੇ ਕਿ ਇੱਕ ਘਰ ਚਾਹ ਬਣੀ, ਦੋ ਜਣਿਆਂ ਪੀ ਲੈਣੀ ਆ, ਤਾਂ ਉਹਨਾਂ ਬਹੁਤ ਨਾਰਾਜ਼ਗੀ ਕਰਨੀ ਆ ਵੀ ਇਹ ਐਂ ਕਰਦੇ, ਜੂੰ ਕਰਦੇ ਆ। ਤੇ ਪੁੱਤ ਮੇਰਾ ਮਰਿਆ ਸਾਲ ਹੋ ਗਿਆ ਤੇ ਮੇਰੇ ਦੋ ਪੋਤਰਿਆਂ ਨੂੰ ਜੀਣ ਨਹੀਂ ਦੇਣ ਦੇ ਬਸ।
ਇਹ ਕੌਣ ਲੋਕ ਨੇ ਜਿਹੜੇ ਜੀ ਨਹੀਂ ਦੇ?
ਹਾਂਜੀ, ਦੂਜੀ ਪਾਰਟੀ ਦੇ ਜੀ।
ਕੀ ਨਾਮ ਉਹਨਾਂ ਦਾ?
ਕੀ ਨਾਮ ਦਾ ਤੇ ਹੁਣ ਉਹ ਪਰ ਪੱਪੂ ਪੁੱਪੂ ਕੇ ਸਭ ਕੁੱਲ ਮੁਲਕ ਹੀ ਆ ਕੇ ਭਾਜੀ। ਹਾਂਜੀ।
ਇਹਨੂੰ ਇਹਨੂੰ ਤੇ ਮਾਰ ਕੇ ਸੁੱਟਦੇ ਲੱਗੇ, ਤੂੰ ਆ ਕੇ ਮੈਨੂੰ ਤੇ ਮਾਰ ਕੇ ਸੁੱਟਣ ਲੱਗੇ ਸੀ।
ਮੈਂ ਤੇ ਆਸੇ ਭੱਜ ਕੇ ਬਚ ਗਈ ਆ। ਮੈਂ ਭੱਜ ਕੇ ਜਦ ਸਾਡੀਆਂ ਪਲੇਟਾਂ ਭੰਨਣ ਡਿਆ, ਮੈਂ ਲਾਗੇ ਬੈਠੀ ਆ ਤੇ ਮੇਰੇ ਵੱਲ ਗੰਡਾਸੀ ਵੱਟੀ, ਫਿਰ ਮੈਂ ਭੱਜ ਕੇ ਪਰਾਂ ਹੋ ਗਈ ਆ।
ਅੱਛਾ।
ਹਾਂਜੀ, ਵੀ ਮੇਰਾ ਇਹਨਾਂ ਘੱਗਰ ਖੋਲ ਜਾਣਾ ਹੈ।
ਹੂੰ।
ਹਾਂਜੀ, ਤੇ ਬਣਨਾ ਨਹੀਂ ਕੁਛ ਵੀ।
ਠੀਕ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੇਰੋਂ ਦੀ।
ਇਸ ਜਿਹੜਾ ਸੇਰੋਂ ਝਗੜਾ ਹੋਇਆ ਝਗੜਾ ਹੋਇਆ ਇਹ ਸਾਰਾ ਕੀ ਮਸਲਾ?
ਇਹ ਮਸਲਾ ਵੀ ਦੋ ਵਜੇ, ਦੋ ਚਾਰ ਵਜੇ ਲੜਾਈ ਹੋਈ, ਉਸ ਟਾਈਮ ਮੈਂ ਘਰੇ ਹਾਂ ਤੇ ਅਸੀਂ ਇਕੱਲੇ ਗਾੜੀ ਹਾਂ, ਕੋਈ ਬੰਦਾ ਨਹੀਂ।
ਹੂੰ।
ਇਹਨਾਂ ਨੇ ਜਾ ਕੇ ਪੈ ਗਏ, ਅਸੀਂ ਛਡਾਉਂਦੇ ਰਹੇ ਤੇ ਕੋਈ ਵੀ ਨਹੀਂ। ਬਾਅਦ ਚ ਲੜਾਈ ਜਿਹੜੀ ਹੋਈ ਸਵੇਰੇ, ਉਹ ਕੋਈ ਨਹੀਂ ਗਾੜੀ ਆਉਂਦਾ। ਹਰਜੀਤ ਸਿੰਘ ਭਾਜੀ ਨੂੰ ਮੈਂ ਫੋਨ ਕੀਤਾ ਵੀ ਉਦੋਂ ਆਵੇਂਗਾ ਜਦੋਂ ਬੰਦੇ ਮਰ ਗਏ, ਤੇ ਕੋਈ ਮ- ਕੋਈ ਨਹੀਂ ਵਿਹੜੇ ਚ ਉੱਠਿਆ ਵੀ ਇਹਨਾਂ ਨੂੰ ਪਾਰਟੀ ਨੂੰ ਢਾਹ ਦਈਏ। ਇਹ ਵੀ ਡਰਦਾ ਨਹੀਂ ਗਿਆ ਤੇ ਬਸ ਹਰਜੀਤ ਉਹ ਭਾਜੀ ਮੈਂ ਮੰਗਾਈ ਆਪ, ਉਹ ਨਹੀਂ ਆਉਂਦਾ। ਸਰਪੰਚ ਸੋਨਾ ਇੱਕ ਸਰਪੰਚ ਉਹ ਆਏ ਜੀ, ਫੇਰ ਛਡਾ ਹੋਇਆ ਜਿਹੜੇ ਬੰਦਿਆਂ ਨੂੰ ਘਰੇ ਜਾ ਕੇ ਪੈਣ ਦੇ ਕਿਰਪਾਨਾਂ ਦੇ।
ਮਾਤਾ ਜੀ, ਉਹ ਕਹਿੰਦੇ ਨੇ, ਉਹਨਾਂ ਦਾ ਐਲੀਗੇਸ਼ਨ ਆ, ਦੋਸ਼ ਲਾਉਂਦੇ ਨੇ ਕਿ ਸੋਨਾ ਸਰਪੰਚ ਨੇ ਜੇ- ਜਿਹੜਾ ਵੀ ਝਗੜਾ ਕਰਾਇਆ ਸੋਨਾ ਸਰਪੰਚ ਨੇ ਕਰਾਇਆ ਹੈ, ਤੇ ਜੋ ਵੀ ਪਿੰਡ ਦੇ ਵਿੱਚ ਨਸ਼ਾ ਪਤਾ ਵਿਕਦਾ ਹੈ ਉਹ ਸੋਨੇ ਸਰਪੰਚ ਦੀ ਸ਼ਹਿ ਤੇ ਵਿਕਦਾ ਹੈ।
ਇਹ ਗਾ ਇਹ ਨਹੀਂ ਵੇਖਦਾ ਤੇ ਨਾ ਮੈਂ ਸੋਨੇ ਨੂੰ ਵੇਂਦੀ ਜੇ ਤੇ ਨਾਲੇ ਸੋਨਾ ਫੇਰ ਵਿਚਾਰਾ ਜਾਂਦਾ ਹੀ। ਇੰਨੀ ਬੇਇੱਜ਼ਤੀ ਆ ਸਰਪੰਚ ਦੀ ਹੁੰਦੀ ਆ। ਇਹਨੇ ਹੱਥ ਖੜੇ ਕੀਤੇ ਵੀ ਮੈਂ ਨਹੀਂ ਆਉਣਾ ਪਾਰਟੀ 'ਚ। ਇਹ ਫਿਰ ਮੈਂ ਰੋਈ ਆ, ਮੈਂ ਆਖਿਆ ਇਦਾਂ ਕਰਕੇ ਆ ਜਾਓ ਵੀ ਆਣ ਕੇ ਵੇਖੋ ਬੰਦੇ ਵੱਡੇ ਚੱਲੇ ਸਾਡੇ। ਇਸ ਕਰਕੇ ਮ- ਇਹਨਾਂ ਨੂੰ ਮੰਗਾਇਆ ਰਣਜੀਤ ਸਿੰਘ ਨੂੰ ਭਾਜੀ।
ਕੀ ਮੰਗ ਕਰਦੇ ਜੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਮੰਗ ਮੰਗਣ ਡਏ ਵੀ ਇਹ ਸਾਡੀ ਸ਼ਾਂਤੀ ਚਾਹੀਦੀ ਹੈ, ਵੀ ਲੜਾਈ ਨਹੀਂ ਹੋਣੀ ਚਾਹੀਦੀ, ਸਾਡੇ ਬੱਚੇ ਨੇਰੇ ਸਵੇਰੇ ਆਉਣਾ ਜਾਣਾ। ਅਸੀਂ ਇਹ ਮੰਗ ਮੰਗਦੇ ਵੀ ਇਹ ਆਪੋ ਆਪਣੇ ਘਰੀ ਟਿਕਾਣੇ ਬਹਿਣ। ਇੱਕ ਜਿਹੜੇ ਬੰਦੇ ਮੰਗਾਉਂਦੇ ਇਹ ਵੀ ਨਾ ਮੰਗਾਉਣ। ਲੜਾਈ ਬਹੁਤ ਜੋਰਾ ਜਬਰੀ ਹੁੰਦੀ ਆ। ਕਿਉਂ ਅਸੀਂ ਮੇਰੀ ਬੇਟੀ ਕਿਰਾਏ ਤੇ ਰਹਿੰਦੀ ਆ, ਉਸ ਵਕਤ ਮੇਰਾ ਘਰ ਦੂਰ ਆ। ਮੇਰੇ ਬੱਚੇ ਸਿਰਫ ਨਾਲੇ ਆਏ ਸੀ ਗਾੜੀ, ਉਹ ਤਰ੍ਹਾਂ ਆਇਆ ਬੱਚਾ ਮੇਰਾ ਪੁਲਿਸ ਨੂੰ ਵੀ ਲੈ ਕੇ ਪੁਲਿਸ ਆਈ ਵੀ ਘਰ ਦੱਸੋ। ਉਹਨਾਂ ਤੇ ਵੀ ਦੋਸ਼ ਲਾਉਂਦੇ ਵੀ ਇਹਦੇ ਬੱਚਿਆਂ ਦੇ ਧਮਕੀ ਬਹੁਤ ਦਿੰਦੀਆਂ ਬੂਹੇ ਗਾੜੀ ਖਲੋ ਕੇ।
ਠੀਕ।
ਹਾਂਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸੋਨਾ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਜੋ?
ਸੇਰੋਂ ਦੇ ਜੀ।
ਕੀ ਮਸਲਾ ਜਿਹੜੀ ਅਹ, ਬਹੁਤ ਜ਼ਿਆਦਾ ਝਗੜਾ ਹੋਇਆ ਜਿਹੜਾ ਪਿੰਡ ਸੇਰੋਂ ਦੇ ਵਿੱਚ?
ਝਗੜਾ ਹੀ ਇਹ ਮੁੰਡਿਆਂ ਮੁੰਡਿਆਂ ਦਾ ਹੀ ਝਗੜਾ ਆਇਆ। ਪਿੰਡ ਪਹਿਲਾਂ ਵੀ ਝਗੜਾ ਆਇਆ ਸੀ, ਉਦੋਂ ਬਹਿ ਕੇ ਰਾਜੀਨਾਮਾ ਕਰਾਇਆ ਇਹਨਾਂ ਦਾ। ਨਹੀਂ ਅਸੀਂ ਤੇ ਹੁਣ ਵੀ ਇਹਨਾਂ ਨੂੰ ਢਾਉਣ ਆਏ, ਢਾਇਆ ਸਾਰਿਆਂ ਨੇ, ਸਰਜੀ ਸਰਦਾਰ ਜੀ ਸਿੰਘ ਹੋਣਾ, ਇਹਨਾਂ ਦਾ ਬੇਟਾ, ਇਹ ਭਾਜੀ ਨਾਲ ਸਾਰਿਆਂ ਨੇ ਮੋਹਤਬਾਰਾਂ ਨੇ ਢਾਇਆ। ਅਸੀਂ ਤੇ ਇਹਨਾਂ ਨੂੰ, ਹਾਂਜੀ, ਜਨਾਨੀਆਂ ਨੇ ਫੋਨ ਲਾਇਆ ਸਾਰੀਆਂ ਨੇ ਵਿਚਾਰੀਆਂ ਨੇ ਵੀ ਮੁੰਡੇ ਮਾਰ ਦੇਣ ਲੱਗੇ ਆ
ਜਨਾਨੀਆਂ ਫੋਨ ਲਾ ਕੇ
ਹੂੰ ਹੂੰ।
ਤੇ ਤੁਸੀਂ ਆਓ। ਅਸੀਂ ਤੇ ਢਾਹ ਕੇ ਆਏ ਆ, ਨਾ ਸਾਡੀ ਕੋਈ ਇਹਨਾਂ ਨਾਲ ਕੋਈ ਪਾਰਟੀ ਬਾਜੀ, ਆਪਣੇ ਪਰਿਵਾਰ ਆ। ਚਲੋ ਬਹੁਤ ਮਾੜੀ ਗੱਲ ਹੋਈ ਆ ਵੀ ਵੀ ਦੋਵਾਂ ਘਰਾਂ ਦਾ ਹੀ ਨੁਕਸਾਨ ਬਹੁਤ ਹੋਇਆ ਵਾ। ਵੀ ਮਨ ਭਾਗੀ ਬਾਹਰੋਂ ਮੁੰਡੇ ਸੱਦ ਲੈਂਦੇ, ਮੁੰਡੇ ਕੋਈ ਸੌ ਪੰਜਾਹ ਇਧਰੋਂ ਸੱਦ ਲੈਂਦਾ, ਕੋਈ ਇਧਰੋਂ ਸੱਦ ਲਿਆ। ਅਸੀਂ ਤੇ ਢਾਇਆ ਹੀ ਇਹਨਾਂ ਨੂੰ ਬ- ਬ- ਵੀ ਸਾਰਾ ਬਿਠਾਇਆ ਆਪਦਾ ਵੀ ਚਲੋ ਗਲਤ ਹੋਇਆ ਕੰਮ, ਬਹੁਤ ਜ਼ਿਆਦਾ ਨਿੰਦਣਯੋਗ ਆ ਵੀ ਕੰਮ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਘਰਾਂ ਦਾ, ਗਰੀਬ ਘਰ ਆ।
ਉਹਨਾਂ ਦਾ ਦੋਸ਼ ਹੈ ਤੁਹਾਡੇ ਤੇ ਕਿ ਜਿਹੜੀ ਲੜਾਈ ਕਰਾਈ ਹੈ ਸੋਨੇ ਸਰਪੰਚ ਨੇ, ਲੜਾਈ ਸੋਨੇ ਸਰਪੰਚ ਦੀ ਸ਼ਹਿ ਤੇ ਲੜਾਈ ਹੋਈ ਹੈ।
ਭਾਜੀ ਮੇਰੀ ਗੱਲ ਸੁਣੋ, ਇਹ ਸਾਰੇ ਪਿੰਡ ਚੋਂ ਤੁਸੀਂ ਪਤਾ ਕਰ ਲਓ ਆ ਕਿੰਨੀਆਂ ਬੀ- ਤੁਸੀਂ ਬੀਬੀਆਂ ਤੋਂ ਅੱਗੇ ਹੋਏ ਇਹਨਾਂ ਤੋਂ ਭਾਜੀ ਨੇ ਨਕਵਾਰੀ।
ਇਨਕੁਆਰੀ ਕਰ ਲੋ ਪਿੰਡ ਦੇ ਵੀ।
ਅਸੀਂ ਤੇ ਸਗੋਂ ਢਾਇਆ ਇਹਨਾਂ ਨੂੰ, ਬਿਠਾਇਆ ਵ- ਵ- ਸਾਰੇ ਹਰ ਇੱਕ ਘਰ ਤੱਕ ਇਹਨਾਂ ਦੇ ਜਾ ਕੇ ਇਹਨਾਂ ਨੂੰ ਮੌਕਾ ਵੇਖਿਆ, ਫਿਰ ਜਿਹਦੀ ਗਲਤੀ ਉਹਨੂੰ ਗਲਤੀ ਕਿਹਾ। ਨਾਲੇ ਪੁਲਿਸ ਪ੍ਰਸ਼ਾਸਨ ਨੇ ਤੇ ਬਹੁਤ ਵਧੀਆ ਸਾਰਿਆਂ ਦੇ ਪਰਚਾ ਦਿੱਤਾ ਵਾ, ਕਿਸੇ ਤੇ ਕੋਈ ਗੱਲ ਉਹਨਾਂ ਕਿਸੇ ਦੀ ਮੰਨੀ ਨਹੀਂ ਉਹਨਾਂ ਸਗੋਂ ਅਹ,
ਸਰਦਾਰ ਗੱਜਣ ਤੋਂ ਆਣ ਕੇ ਫੜਿਆ ਵਾ, ਉਹਨਾਂ ਨੇ ਆਣ ਕੇ ਬਹਾਦਰੀ ਵਿਖਾਈ ਆ, ਆਣ ਕੇ ਡੱਕਿਆ ਇਹਨਾਂ ਨੂੰ।
ਹਾਂ ਡੱਕਿਆ ਵਾ।
ਤੇ ਆ ਮਾਤਾ ਹੋਣਾ ਨੇ ਫੋਨ ਕੀਤਾ ਵਾ, ਇਹਨਾਂ ਦੇ ਕਹਿ ਤੇ ਅਸੀਂ ਆਏ ਆ, ਆਣ ਕੇ ਪਿੰਡ ਦਾ ਭਲਾ ਕਰਾਇਆ ਵਾ, ਛਡਾਏ ਆ ਬੰਦੇ, ਭਜਾਏ ਪਿੰਡੋਂ ਲਾਮ ਦੇ, ਤੇ ਫੇਰ ਜਾ ਕੇ ਬਚਾ ਆਇਆ, ਨਹੀਂ ਤੇ ਕੋਈ ਬਚਾ ਨਹੀਂ ਪਿੰਡ ਦਾ।
ਹੂੰ।
ਜੋ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਹ
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਜੀ, ਜਿਹੜਾ ਮ- ਮੰਨ ਲਓ ਜਿਹੜਾ ਕਿਸੇ ਨੂੰ ਨਹੀਂ ਲੱਗਦਾ ਵੀ ਹੱਕ, ਕੋਈ ਪ੍ਰਸ਼ਾਸਨ ਵੀ ਜ- ਵੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਇਹਨਾਂ ਨੂੰ ਹੱਕ ਦਿਵਾਇਆ ਜਾਵੇ ਜੋ ਵੀ
ਜਿਹੜਾ ਦੋਵਾਂ ਪਾਰਟੀਆਂ ਨੇ ਨੁਕਸਾਨ ਕੀਤਾ ਵਾ, ਇਹਨਾਂ ਨੂੰ ਹੱਕ ਦਵਾਇਆ ਜਾਵੇ ਇਹਨਾਂ ਦਾ, ਜੋ ਇਹਨਾਂ ਭੰਨ ਤੋੜ ਕੀਤੀ ਇਹਨਾਂ ਦੀ ਗਰੀਬਾਂ ਦੀ।
ਦਵਾਇਆ ਜਾਵੇ। ਘਰਾਂ ਦੇ ਜਿਹੜੇ ਲੋਕਾਂ ਦੇ ਗਰੀਬਾਂ ਦੇ ਘਰ ਟੁੱਟੇ ਆ ਇਹਨਾਂ ਦੇ, ਉਹਨਾਂ ਦਾ ਨੁਕਸਾਨ ਇਹਨਾਂ ਨੂੰ ਲੈ ਕੇ ਦਿੱਤਾ ਜਾਵੇ।
ਬਾਕੀ ਗੱਜਣ ਸੋਹਣਾ ਨੇ ਬਹੁਤ ਮਦਦ ਕੀਤੀ ਆ, ਉਹਨੇ ਆਣ ਕੇ ਢਾਹ ਕੇ ਸਾਰੇ ਖੜੇ ਫੜ ਕੇ, ਕੋਈ ਵਿਰੋਧਬਾਜ਼ੀ ਨਹੀਂ ਕੀਤੀ, ਪਾਰਟੀ ਦਾ ਕੋਈ ਕੰਮ ਨਹੀਂ ਕੀਤਾ।
ਹਾਂ, ਉਹਨੇ ਨੇ ਤੇ ਉਹਨੇ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਮੰਨੀ ਗਈ, ਉਹਨੇ ਕੋਈ- ਉਹਨੇ ਪੂਰਾ ਆਪਦਾ ਵਿਚਾਰੇ ਨੇ ਕਾਰਵਾਈ ਕੀਤੀ ਆ।
ਉਹਨੇ ਆਣ ਕੇ ਛਡਵਾਇਆ ਜੇ, ਬੰਦੇ ਫੜ ਕੇ ਖੜੇ ਆ, ਬਾਕੀਆਂ ਤੇ ਉਹਨੇ ਪਰਚੇ ਕੀਤੇ ਦਿੱਤੇ ਆ।
ਉਹ ਤੇ ਚਲਾ ਸਭ ਨੰਗੇ ਪੈਰੀਂ ਅੱਗੇ ਅਫਸਰ ਹੋ ਗਏ, ਭੱਜਾ ਫਿਰਦਾ ਰਿਹਾ ਮੀਂਹ ਦੇ ਨਾਲ।
ਠੀਕ ਹੈ।
ਬਾਕੀ ਜਨਾਨੀਆਂ ਤੋਂ ਸਵਾਲ ਲੈ ਜਾਣ, ਜੋ ਜਨਾਨੀਆਂ ਦੱਸ ਦੇਣਗੀਆਂ ਤੁਹਾਨੂੰ ਵਿਹੜੇ ਦੀਆਂ ਜੋ ਵੀ।
ਕਿਉਂ ਅਸੀਂ ਕਹੀਏ ਉਹਨੇ ਉਹਨੇ ਬਹੁਤ ਆਪਦੀ
ਕੋਈ ਪਿੰਡ ਦਾ ਮੋਹਤਬਾਰ ਇੱਥੇ ਸਰਪੰਚ ਮੈਂਬਰ ਕੋਈ ਨਹੀਂ ਜੇ ਇੱਥੇ ਆਇਆ।
ਬਾਕੀ।
ਇਹਨਾਂ ਮੁੜ ਕੇ ਸਾਨੂੰ ਫੋਨ ਲਾਏ, ਹੱਥ ਜੋੜ ਕੇ ਰੋ ਰੋ ਕੇ ਸੱਦਿਆ ਸਾਨੂੰ ਵੀ ਸਾਡੇ ਪਿੰਡ ਦਾ ਕੋਈ ਨਹੀਂ ਹੈਗਾ। ਫੇਰ ਅਸੀਂ ਆਏ ਆ, ਫੇਰ ਆਣ ਕੇ ਅਸੀਂ ਛਡਾਇਆ ਇਹਨਾਂ ਨੂੰ, ਫੇਰ ਮੰਡੀਰ ਨੂੰ ਭਜਾਇਆ ਵਾ। ਉਹਨਾਂ ਕੋਲ ਦਾਤਰ ਹਥਿਆਰ ਆ, ਸਾਰੇ ਛੱਡ ਕੇ ਮੁੜ ਕੇ ਭੱਜ ਗਏ ਆ। ਫੇਰ ਗੱਜਣ ਸੋਹਣੀ ਆਏ, ਉਹਨਾਂ ਫੜ ਕੇ ਫੇਰ ਸਾਰੇ ਖੜੇ ਜਿਹੜੇ ਵੀ ਹੈਗੇ ਆ।
ਠੀਕ ਹੈ।
ਦਰਜ ਕੀਤਾ ਗਿਆ ਪਿੰਡ ਸੇਰੋਂ ਦੇ ਵਿੱਚ ਕੋਈ ਅ, ਦੋ ਗਰੁੱਪ ਜਿਹੜੇ ਆਪਸ ਵਿੱਚ ਝਗੜਾ ਕਰਨ ਦੇ ਮੂਡ 'ਤੇ ਹੈਗੇ ਸੀਗੇ ਤੇ ਪੁਲਿਸ ਦੇ ਇਤਲਾਹ ਮਿਲਣ ਤੇ ਪੁਲਿਸ ਨੇ ਰੇਡ ਕਰਕੇ ਗ੍ਰਿਫਤਾਰ ਕੀਤੇ। ਕਿੰਨੇ ਬੰਦੇ ਗ੍ਰਿਫਤਾਰ ਕੀਤੇ ਤੇ ਕੀ ਨਾਮ ਤੋਂ ਬਰਾਮਦ ਹੋਏ?
ਅਸਲ 'ਚ ਨਾ ਇਹ ਸੇਰੋਂ ਪਿੰਡ ਦਾ ਨਾ ਵਾਹਵਾ ਚਿਰ ਦਾ, ਇੱਕ ਮਹੀਨਾ ਮਹੀਨਾ ਕੁ ਹੋ ਗਿਆ ਮੈਨੂੰ ਲੱਗੇ ਨੂੰ ਇੱਥੇ। ਉਦੋਂ ਦੀਆਂ ਸ਼ਿਕਾਇਤਾਂ ਆਉਂਦੀਆਂ ਵੀ ਇੱਥੇ ਗੁੰਡਾਗਰਦੀ ਬਹੁਤ ਜ਼ਿਆਦੀ ਹੈ। ਕੋਈ ਕੋਈ ਮੋਹਤਬਰ ਮੈਨੂੰ ਸ਼ਿਕਾਇਤਾਂ ਆਮ ਹੀ ਕਰਦੇ ਰਹਿੰਦੇ ਨੇ ਤੇ ਇਹਨਾਂ ਨੂੰ ਨਾ ਮੈਂ ਪਹਿਲੋਂ ਇੱਕ ਰਾਜੀਨਾਮਾ ਵੀ ਕਰਾ ਚੁੱਕਾ ਸੀ ਦੋਵਾਂ ਪਾਰਟੀਆਂ ਦਾ। ਇਹਨਾਂ ਦਾ ਆਪਸ ਵਿੱਚ ਮਾਮੂਲੀ ਗੱਲ ਤੋਂ ਕੋਈ ਝਗੜਾ ਵਾ, ਇਹ ਦਾਤਰ ਕਿਰਪਾਨਾਂ ਲੈ ਕੇ ਤੇ ਗੁੰਡਾਗਰਦੀ ਕਰਦੇ ਸੀ ਤੇ ਇਹਨਾਂ ਦਾ ਪਹਿਲੋਂ ਮੈਂ ਰਾਜੀਨਾਮਾ ਕਰਾਇਆ। ਇਹ ਬਾਅਦ ਦੇ ਵਿੱਚ ਇਹਨਾਂ ਨੇ ਫੇਰ ਕੀ ਕੀਤਾ ਵੀ ਕੱਲ ਇਹਨਾਂ ਨੇ ਘਰਾਂ ਦੀ ਭੰਨ ਤੋੜ ਕੀਤੀ ਤੇ ਕੁਝ ਬੰਦੇ ਗੋਇੰਦਵਾਲ ਦੇ, ਕੁਝ ਕੁ ਟੋਟਲ ਤੇਰਾਂ ਬੰਦੇ ਮੈਂ ਅਰੈਸਟ ਕਰ ਲਏ, ਸਤਾਰਾਂ ਤੇ ਮੁਕੱਦਮਾ ਦਰਜ ਕੀਤਾ ਜੀ।
ਇਹਨਾਂ ਦੇ ਵਜ੍ਹਾ ਵਿੱਚ ਗੁੰਡਾਗਰਦੀ ਆਪਸੀ ਗਰੁੱਪਾਂ ਦੀ ਸੀਗੀ?
ਇਹ ਗਰੁੱਪ ਦੋ ਗਰੁੱਪ ਬਣੇ ਹੋਏ ਸੀ, ਇੱਕ ਤਰਸੇਮ ਸਿੰਘ ਦਾ ਤੇ ਇੱਕ ਅ, ਦੂਜੀ ਪਾਰਟੀ ਇੱਕ ਵੱਖਰੀ। ਇਹ ਦੋਵੇਂ ਪਾਰਟੀਆਂ ਬਣੀਆਂ ਹੋਈਆਂ ਹੈ ਆਂਢ ਗੁਆਂਢ ਹੀ ਆ ਤੇ ਇਹ ਬਾਹਰੋਂ ਬੰਦੇ ਸੱਦਦੇ, ਕਦੀ ਗੋਇੰਦਵਾਲ ਤੋਂ ਸੱਦ ਲਏ, ਕਦੀ ਕਿਤੋਂ ਸੱਦ ਲਏ। ਦੋ ਮੁੰਡੇ ਪਿੰਡ ਦੇ ਆ, ਦੋ ਗੋਇੰਦਵਾਲ ਦੇ ਆ। ਇਦਾਂ ਕਰਕੇ ਮੈਂ ਕੁੱਲ ਕੁੱਲ ਤੇਰਾਂ ਬੰਦੇ ਮੌਕੇ ਤੇ ਜਾ ਕੇ ਤੇ ਮੈਂ ਅਰੈਸਟ ਕਰ ਲਏ ਤੇ ਬਾਕੀ ਜਿਹੜੇ ਆ ਪੰਜ ਆ ਉਹ ਮੇਰੇ ਦੋ, ਇੱਕ ਤਾਂ ਦਾਖਲ ਆ ਤੇ ਚਾਰ ਜਿਹੜੇ ਆ ਬੰਦੇ ਭੱਜੇ ਆ, ਉਹ ਵੀ ਮੈਂ ਦਿਹਾੜੀ ਡੰਗ ਤੱਕ ਅਰੈਸਟ ਕਰ ਲੂੰਗਾ।
ਜਿਹੜੇ ਦਾਖਲ
ਮਾਨਯੋਗ ਐਸਐਸਪੀ ਸਾਹਿਬ ਨੇ ਸਖਤ ਹਦਾਇਤਾਂ ਵਾ ਕਿ ਗੁੰਡਾਗਰਦੀ ਨਹੀਂ ਕਰਨ ਦੇਣੀ, ਕੋਈ ਵੀ ਜਿਹੜਾ ਗੁੰਡਾਗਰਦੀ ਕਰੂਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ। ਮਿੰਟ 'ਚ।
ਜਿਹੜੇ ਦਾਖਲ ਵੀ ਨਾਮਜ਼ਦ ਨੇ ਮਾਮਲੇ?
ਉਹਦਾ ਨਾਂ ਤਰਸੇਮ ਸਿੰਘ ਹੈ ਜੀ। ਤਰ- ਨਾਮਜ਼ਦ ਜੀ, ਨਾਮਜ਼ਦ।
ਤੇ ਉਹ ਵੀ ਨਾ- ਨਾਮਜ਼ਦ ਦੇ ਮਾਮਲੇ?
ਜਿਨ੍ਹਾਂ ਜਿਨ੍ਹਾਂ ਨੇ ਝਗੜਾ ਕੀਤਾ ਸਾਰੇ ਨਾਮਜ਼ਦ ਕੀਤੇ ਆ।
ਉਹਨਾਂ ਦੀ ਅਰੈਸਟ ਹੋਊਗੀ ਨਾਲ?
ਪਊਗੀ ਜੀ, ਬਿਲਕੁਲ ਪਊਗੀ ਅਰੈਸਟ।
ਤੇ ਹੁਣ ਉਹਨਾਂ ਨੂੰ ਅਹ, ਪੇ- ਪੇਸ਼ ਕੀਤਾ ਜਾ ਰਿਹਾ?
ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਦੇ ਸਤਵੰਜਾ ਵੀ ਕਰੂੰਗਾ ਮੈਂ ਇਹਨਾਂ ਦੀ। ਜੋ ਵੀ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਉਹ ਸਖਤ ਤੋਂ ਸਖਤ ਕਰਨੀ ਹੈ। ਗੁੰਡਾਗਰਦੀ ਜਿਹੜੀ ਹੈ ਬਿਲਕੁਲ ਖਤਮ ਕਰਨੀ ਹੈ।
ਤੇ ਬਰਾਮਦਗੀ ਕੀ ਨਾ ਕੋਲ?
ਬਰਾਮਦਗੀ ਇਹਨਾਂ ਕੋਲ ਚਾਰ ਦਾਤਰ ਤੇ ਇੱਕ ਕਿਰਪਾਨ ਨਾਲ ਬਰਾਮਦ ਕਰ ਲਈ ਹੈ। ਠੀਕ ਹੈ ਜੀ। ਦਾਤਰਾਂ ਨੇ ਭੰਨ ਤੋੜ ਜ਼ਿਆਦਾ ਕਰਦੇ, ਇੱਕ ਐਲ ਸੀ ਡੀ ਇਹਨਾਂ ਚੋਰੀ ਕਰਕੇ ਖੜੀ, ਮੋਬਾਈਲ ਲੈ ਗਏ ਉਹਦੇ ਘਰੋਂ ਚੁੱਕ ਕੇ, ਨਾਲੇ ਭੰਨ ਤੋੜ ਕੀਤੀ, ਨਾਲੇ ਸਮਾਨ ਚੋਰੀ ਕਰਕੇ ਖੜਿਆ, ਉਹ ਵੀ ਧਾਰਾ ਲਾਈ ਮੈਂ।
ਇਹ ਝਗੜਾ ਵੰਗਾਰਾਂ ਦੇ ਕਰਦੇ ਕਿ ਜਾਂ ਇਹ ਆਪਣਾ?
ਉਹ ਇਹ ਵੀ ਬਾਹਰੋਂ ਲਿਆ ਕੇ ਮੁੰਡੇ ਨਾ, ਮਤਲਬ ਬਾਹਰੋਂ ਸੱਦ ਲੈਣੇ, ਗੁੰਡਾਗਰਦੀ ਕਰਨੀ ਪਿੰਡਾਂ ਦੇ ਵਿੱਚ। ਇਹ ਜਿਹੜੀ ਇਹ ਬ- ਇੱਥੇ ਨੌਸ਼ਹਿਰੇ ਦੇ ਵਿੱਚ ਵੀ ਸੀ, ਨੌਸ਼ਹਿਰੇ ਦੇ ਵੀ ਮੈਂ ਤਿੰਨ ਬੰਦੇ ਪਰਸੋਂ ਫੜ ਕੇ ਉਹਨਾਂ ਨੇ ਬਾਬਾ ਜੀ ਦੀ ਕੁੱਟਮਾਰ ਕੀਤੀ, ਉਹ ਵੀ ਫੜ ਕੇ ਅਰੈਸਟ ਕੀਤੇ ਆ ਤੇ ਇਹ ਵੀ ਸਾਰੇ ਰ- ਜਿਹੜੇ ਦੋ ਚਾਰ ਰਹਿੰਦੇ ਆ ਵੀ ਮੈਂ ਅਰੈਸਟ ਕਰ ਲੈਣੇ ਦਿਹਾੜੀ ਤੱਕ।